ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਲੌਂਗੋਵਾਲ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਅੱਜ ਸਮੂਹ ਪੰਜਾਬ ਦੇ ਲੋਕਾਂ ਦੇ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਵਾਸਤੇ ਤੇ ਉਲੀਕੇ ਪ੍ਰੋਗਰਾਮਾਂ 'ਚ ਪੁੱਜਣ ਦਾ ਸੁਨੇਹਾ ਦੇਣ ਵਾਸਤੇ ਇਹ ਵੀਡੀਓ ਨੂੰ ਪਾ ਰਿਹਾ, ਕਿਉਂਕਿ ਤੁਹਾਨੂੰ ਇਸ ਗੱਲ ਦਾ ਸਾਰਿਆਂ ਨੂੰ ਪਤਾ ਹੈ ਕਿ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਜਦੋਂ ਤਬਾਹ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਤੇ ਕਿਸਾਨਾਂ ਦਾ ਬਹੁਤ ਵੱਡੀ ਪੱਧਰ ਤੇ ਦੋਨੇ ਮੋਰਚਿਆਂ ਦੇ ਵਿੱਚ ਭਾਰੀ ਨੁਕਸਾਨ ਹੋਇਆ। ਟਰਾਲੀਆਂ ਤੱਕ ਚੋਰੀ, ਉਹਨਾਂ ਦੇ ਵਿੱਚ ਪਿਆ ਸਮਾਨ ਚੋਰੀ, ਮੋਰਚੇ ਨੂੰ ਖੁਰਦਬੁਰਦ ਕਰਤਾ, ਉਹਦਾ ਸਮਾਨ ਵੀ ਖੁਰਦਬੁਰਦ ਕਰ ਦਿੱਤਾ। ਸੋ ਇਸ ਤਰ੍ਹਾਂ ਇੱਕ ਪਿਛਲੇ ਦਿਨਾਂ 'ਚ ਸ਼ੰਭੂ ਮੋਰਚੇ ਤੋਂ ਟਰਾਲੀਆਂ ਚੋਰੀ ਹੋਈਆਂ, ਜਿਹੜੀਆਂ ਸਮਾਨ ਨਾਲ ਭਰੀਆਂ ਭਰਾਈਆਂ ਟਰਾਲੀਆਂ ਚੋਰੀ ਹੋਈਆਂ ਸੀ, ਉਹਨਾਂ 'ਚੋਂ ਦੋ ਟਰਾਲੀਆਂ ਨਾਭੇ ਦੇ ਵਿੱਚੋਂ ਮਿਲੀਆਂ ਸੀ, ਜਿਹੜੀਆਂ ਟਰਾਲੀਆਂ ਆਮ ਆਦਮੀ ਪਾਰਟੀ ਦੇ ਮੁੱਖ ਲੀਡਰ ਪੰਕਜ ਪੱਪੂ ਦੇ ਘਰ ਦੇ, ਉਹਦੀ ਦੁਕਾਨ ਦੇ ਅੰਦਰੋਂ ਬਰਾਮਦ ਹੋਈਆਂ ਸਨ। ਉਹਨਾਂ ਦੇ ਮਸਲੇ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਖੜ੍ਹੇ ਹੋਏ ਸੀ ਕਿ ਇਹਨਾਂ ਪਾਰਟੀ ਦੇ ਬੰਦਿਆਂ ਨੇ ਹੀ ਮੋਰਚੇ ਦੀਆਂ ਟਰਾਲੀ ਚੋਰੀ ਕੀਤੀਆਂ ਨੇ, ਪੁਲਿਸ ਨਾਲ ਮਿਲੀ ਭੁਗਤ ਕਰਕੇ ਪੰਜਾਬ ਸਰਕਾਰ ਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਹੋਇਆ। ਉਹਦੀ ਸ਼ਨਾਖਤ ਵੀ ਹੋ ਚੁੱਕੀ ਸੀ। ਸ਼ਨਾਖਤ ਤੋਂ ਬਾਅਦ ਇੱਕ ਮੇਰੇ ਵੱਲੋਂ, ਯਾਨੀ ਜਸਵਿੰਦਰ ਸਿੰਘ ਦੇ ਨਾਮ ਦੀ ਤੇ ਕੁਝ ਹੋਰ ਆਗੂਆਂ ਦੇ ਸਾਡੇ ਦੇ ਨਾਮ ਦੀ ਇੱਕ ਅਸੀਂ ਦਰਖਾਸਤ ਉਸ ਸਮੇਂ ਦਿੱਤੀ ਸੀ ਜਦੋਂ ਪੰਕਜ ਪੱਪੂ ਦੇ ਗੇਟ ਨੂੰ ਖੁਲਵਾਇਆ ਗਿਆ ਸੀ, ਤਾਂ ਪੁਲਿਸ ਨੇ ਉਸ ਦੇ ਆਧਾਰ ਤੇ ਬਰਾਮਦਗੀ ਪਾ ਕੇ ਇੱਕ DDR ਕੱਟੀ, ਸਮਾਨ ਨੂੰ ਉਹਨੂੰ ਜ਼ਬਤ ਕਰ ਲਿਆ ਸੀ। ਥਾਣਾ ਨਾਭੇ ਦੇ ਲਾਹੌਰਾ ਗੇਟ ਦੇ ਵਿੱਚੋਂ ਸਮਾਨ ਬਰਾਮਦ ਕਰਕੇ ਉਹ ਲੈ ਗਏ ਸਨ। ਤਾਂ ਇਸ ਮਸਲੇ ਨੂੰ ਪੁਲਿਸ ਨੇ, ਪੰਜਾਬ ਦੀ ਪੁਲਿਸ ਨੇ, ਨਾਭੇ ਦੀ ਪੁਲਿਸ ਨੇ, ਪਟਿਆਲੇ ਦੀ ਪੁਲਿਸ ਨੇ ਮਿਲ ਕੇ ਆਮ ਆਦਮੀ ਪਾਰਟੀ ਦੇ ਉਸ ਇੱਕ ਚੋਰ ਨੂੰ, ਆਪ ਦੇ ਮੁੱਖ ਲੀਡਰ ਨੂੰ ਬਚਾਉਣ ਖਾਤਰ ਉਹ FIR ਲਿਖੀ ਜਾਣੀ ਚਾਹੀਦੀ ਸੀ ਉਸ ਵਿਅਕਤੀ ਵੱਲੋਂ ਜਿਹਨੇ ਟਰਾਲੀ ਦੀ ਸ਼ਨਾਖਤ ਕੀਤੀ ਸੀ ਆਪਣੀ, ਤੇ FIR ਉਸੇ ਆਧਾਰ ਤੇ ਜਿਹੜਾ ਵਾਰ ਖੁਲ੍ਹਾਉਣ ਲਈ ਦਿੱਤੀ ਗਈ ਦਰਖਾਸਤ ਸੀ, FIR ਨੂੰ ਮੜ੍ਹ ਦਿੱਤਾ। ਬਿਆਨ ਲਿਖਤੀ ਦਰਖਾਸਤ ਤਿਆਰ ਕਰਕੇ SPD ਰਾਹੀਂ ਵੀ ਭੇਜੀ ਉਸ ਬੰਦੇ ਦੀ ਤੇ SHO ਰਾਹੀਂ ਵੀ, ਜਿਹੜਾ ਟਰਾਲੀ ਦਾ ਅਸਲ ਮਾਲਕ ਸੀ ਗੁਰਚੇਤ ਸਿੰਘ ਉਰਫ ਭੋਲਾ, ਪਿੰਡ ਲੌਂਗੋਵਾਲ, ਉਹਦੀ FIR ਨਹੀਂ ਤਿਆਰ ਕੀਤੀ। ਸਗੋਂ ਮੇਰੇ ਨਾਮ ਤੇ FIR ਕੱਟ ਕੇ ਬਾਅਦ ਦੇ ਵਿੱਚ ਉਹਦੇ ਬਿਆਨਾਂ ਨੂੰ ਨਾਲ ਅਟੈਚ ਕਰੇ, ਜਿਹਦੀ ਜਿਹਦੀ ਵਿਅਕਤੀ ਦੀ ਚੀਜ਼ ਚੋਰੀ ਹੋਈ ਹੈ, ਉਹਦੇ ਵੱਲੋਂ FIR ਨਹੀਂ ਲਿਖੀ ਤੇ ਨਾਲ ਦੀ ਨਾਲ ਅਦਾਲਤ ਦੇ ਵਿੱਚ ਵਾਰ-ਵਾਰ ਸਾਡੇ ਕਹਿਣ ਦੇ ਬਾਵਜੂਦ ਕਿ ਇਸ ਬੰਦੇ ਦੀ ਗ੍ਰਿਫਤਾਰੀ ਕਰੋ, ਇਹਦਾ ਰਿਮਾਂਡ ਲਵੋ, ਇਹ ਟਰਾਲੀਆਂ ਕਿੱਥੇ ਗਈਆਂ, ਇਹ ਸਮਾਨ ਕਿਹਨੂੰ ਕਿਹਨੂੰ ਵੇਚਤਾ, ਇਹ ਚ ਬੰਦੇ ਕੌਣ-ਕੌਣ ਇਨਵੋਲਵ ਹੈ। ਇੱਥੋਂ ਤੱਕ ਸੀ ਕਿ ਸੁਜੰਤਾ ਚਾਵਲਾ ਵੀ ਉਹਦੇ ਵਿੱਚ ਇਨਵੋਲਵ ਸੀ, ਕਿਉਂਕਿ ਉਹਨੇ ਟਰੈਕਟਰ ਭੇਜੇ ਸੀ ਉੱਥੇ। ਮਨਦੀਪ ਸਿੰਘ ਸਿੱਧੂ ਵਰਗੇ ਪੁਲਿਸ ਮੁਲਾਜ਼ਮ ਵੀ ਉਹਦੇ ਚ ਇਨਵੋਲਵ ਸੀ, ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ ਇਸ ਸਮਾਨ ਨੂੰ ਸਾਂਭਣ ਲਈ। ਸੋ ਇਸ ਕਰਕੇ ਪੰਜਾਬ ਦੀ ਪੁਲਿਸ, ਪੰਜਾਬ ਦੀ ਸਰਕਾਰ ਮਿਲ ਕੇ ਪੱਪੂ ਪੰਕਜ ਨੂੰ ਨਾ ਗ੍ਰਿਫਤਾਰ ਕਰਕੇ ਕੋਰਟ ਦੇ ਰਾਹੀਂ ਜ਼ਮਾਨਤ ਦਿਵਾਉਣ ਦੇ ਵਿੱਚ ਆਪਦੀ ਕਾਮਯਾਬੀ ਦੇ ਵਿੱਚ ਕਾਮਯਾਬ ਰਹੇ। ਅਸੀਂ ਪੰਜਾਬ ਦੀ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿ ਜਿਹੜੀ ਤੁਸੀਂ ਇਹ ਗਲਤੀ ਕਰਕੇ ਉਸ ਬੰਦੇ ਨੂੰ ਬਚਾਇਆ, ਕਿਰਤੀ ਕਿਸਾਨਾਂ ਦੇ ਨਾਲ, ਅੰਨਦਾਤਿਆਂ ਦੇ ਨਾਲ ਧੋਖਾ ਕੀਤਾ ਪੰਜਾਬ ਸਰਕਾਰ ਨੇ ਤੇ ਪੁਲਿਸ ਨੇ, ਇਹਦਾ ਜਵਾਬ ਦੇਵਾਂਗੇ। ਇਹਦਾ ਜਵਾਬ ਦੇਣ ਲਈ ਹਜੇ ਮੁੱਕਿਆ ਨਹੀਂ ਕੇਸ ਇਹ, ਹਜੇ ਤਾਂ ਇੱਕ ਟਰਾਲੀ ਹੋਰ ਹੈ ਜਿਹੜੀ ਸਾਡੀ ਸ਼ਨਾਖਤ ਕੀਤੀ ਹੋਈ ਹੈ, ਜਿਹਦੇ ਟਾਇਰ ਅੰਦਰ ਪਏ ਨੇ ਥਾਣੇ ਦੇ ਅੰਦਰ, ਉਹਦਾ ਅਸਲ ਮਾਲਕ ਸਾਡੇ ਕੋਲ ਹੈਗਾ। ਅਸੀਂ ਇੱਕ ਕੇਸ ਹੋਰ ਦਰਜ ਕਰਾ ਕੇ ਤੁਰੰਤ ਉਹਦੀ ਗ੍ਰਿਫਤਾਰੀ ਪੰਕਜ ਪੱਪੂ ਦੀ ਕਰਵਾਉਣੀ ਹੈ, ਸੰਘਰਸ਼ ਨੂੰ ਤਿੱਖਾ ਕਰਨਾ ਹੈ। ਸੋ ਇਸ ਸੰਘਰਸ਼ ਨੂੰ ਸਫਲ ਕਰਨ ਲਈ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਚੋਰ ਨੇ, ਜਿਹੜੇ ਸਮਾਨ ਚੋਰੀ ਕਰਕੇ ਲੈ ਕੇ ਆਏ ਆ, ਉਹ ਨੰਗੇ ਭਾਵੇਂ ਪੰਜਾਬ 'ਚ ਦੁਨੀਆ 'ਚ ਹੋ ਗਏ, ਪਰ ਉਹਨਾਂ ਦਾ ਸਮਾਨ ਦੀ ਕੱਲੀ ਕੱਲੀ ਚੀਜ਼ ਦੀ ਭਰਪਾਈ ਕਰਾਉਣ ਲਈ, ਹੋਰ ਕੌਣ-ਕੌਣ ਬੰਦੇ ਇਨਵੋਲਵ ਹੈ ਉਹਨਾਂ ਨੂੰ ਸ਼ਾਮਲ ਕਰਾਉਣ ਲਈ ਨਾਭਾ ਦੇ DSP ਦੇ ਦਫ਼ਤਰ ਦਾ ਘਿਰਾਓ 22 ਸਤੰਬਰ ਨੂੰ ਦਿਨ ਸੋਮਵਾਰ ਨੂੰ ਕਰਾਂਗੇ। ਸੋ ਸਾਰੀਆਂ ਜਥੇਬੰਦੀਆਂ ਮੋਰਚੇ ਦੀਆਂ ਸ਼ਾਮਲ ਹੋਣਗੀਆਂ ਤੇ ਪੰਜਾਬ ਦੀਆਂ ਹਮਾਇਤੀ ਜਿਹੜੀਆਂ ਮੋਰਚੇ ਨਾਲ ਸੰਬੰਧ ਰੱਖਦੀਆਂ ਨੇ, ਇਹ ਸਮਝਦੀਆਂ ਨੇ ਵੀ ਕਿਸਾਨਾਂ ਨਾਲ ਧੱਕਾ ਹੋਇਆ, ਜਾਂ ਜਿਹੜੇ ਲੋਕ ਇਨਸਾਫ ਪਸੰਦ ਇਹ ਸਮਝਦੇ ਨੇ, ਖਾਸ ਕਰਕੇ ਨਾਭੇ ਦੇ ਸ਼ਹਿਰ ਵਾਸੀ ਜਿਹੜੇ ਸਾਡੀ ਹਮਾਇਤ ਕਰਦੇ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਵੀਰੋ ਤਕੜੇ ਹੋਵੋ, ਆਪਣੇ ਆਪਣੇ ਸੰਗੀਆਂ ਸਾਥੀਆਂ ਨੂੰ ਸੁਨੇਹੇ ਲਾਓ, ਇਸ ਪ੍ਰੋਗਰਾਮ ਨੂੰ ਕਾਮਯਾਬ ਕਰੀਏ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।